ਸਾਧ ਸੰਗਤ, ਦੋ ਕਿਸਮ ਦੇ ਰੋਗ ਮਾਨਸਿਕ ਔਰ ਜਿਸਮਾਨੀ ਹੋਇਆ ਕਰਦੇ ਹਨ। ਜਿਸਮਾਨੀ ਰੋਗਾਂ ਦੇ ਜਿਹੜੇ ਇਲਾਜ ਕਰਨ ਵਾਲੇ ਡਾਕਟਰ, ਹਕੀਮ ਜਾਂ ਵੈਦ, ਇਹ ਦੁਨਿਆਵੀ ਹੁੰਦੇ ਹਨ। ਮਾਨਸਿਕ ਰੋਗਾਂ ਦਾ ਵੈਦ ਗੁਰੂ ਨਾਨਕ ਬਣ ਕੇ ਆਏ। ਇਉਂ ਆਪ ਜੀ ਇੱਥੇ ਮਾਨਸਿਕ ਰੋਗ ਜਿਹੜੇ ਬੈਰੂਨੀ ਰੋਗਾਂ ਦਾ ਆਦਿ ਕਾਰਨ ਔਰ ਵਾਰ-ਵਾਰ ਜਨਮ ਮਰਨ ਦਾ ਕਾਰਨ ਹਨ, ਉਹਨਾਂ ਦਾ ਜਾਣੂ ਵੈਦ ਹਰਦਾਸ ਰਾਹੀਂ ਸੰਗਤ ਨੂੰ ਕਰਵਾਉਂਦੇ ਹਨ। ਕਹਿੰਦੇ ਨੇ ਵੈਦ ਜੀ, ਕੀ ਤੁਸੀਂ ਕਹਿੰਦੇ ਹੋ ਮੈਨੂੰ ਕੋਈ ਰੋਗ ਨਹੀਂ, ਪਰ ਪਹਿਲਾ ਰੋਗ ਜਿਹੜਾ ਹੈ ਸਭ ਤੇ ਉਹੀ ਨਹੀਂ ਤੁਸੀਂ ਪਛਾਣ ਸਕੇ। ਉਹ ਕਹਿੰਦੇ, ਉਹ ਕਿਹੜਾ ਰੋਗ ਹੈ ਸਭ ਤੇ ਪਹਿਲਾ ਰੋਗ? ਗੁਰੂ ਜੀ ਕਹਿਣ ਲੱਗੇ ਸਭ ਤੇ ਪਹਿਲਾ ਰੋਗ ਹੈ ਹਉਮੈ ਦਾ ਰੋਗ, ਜਿਹੜਾ ਸਾਰੇ ਰੋਗਾਂ ਦਾ ਮੁੱਢ ਹੈ। ਅਗਰ ਇਹ ਹਟ ਜਾਏ ਸਾਰੇ ਰੋਗ ਹੀ ਹਟ ਜਾਂਦੇ ਹਨ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਹਉਮੈ ਵੱਡਾ ਰੋਗ ਹੈ। ਗੁਰੂ ਜੀ ਕਹਿਣਗੇ ਵੈਦ ਜੀ, ਤੇਰੇ ਮਨ ਨੂੰ ਕੋਹੜ ਦਾ ਰੋਗ ਲੱਗਿਆ। ਕੋਹੜ ਦਾ ਰੋਗ ਕਿਤਨਾ ਦੁਖਦਾਈ ਹੁੰਦਾ, ਜਿਸਮ ਦਾ ਕੋਹੜ ਕਿਤਨਾ ਦੁਖਦਾਈ ਹੈ, ਤੇ ਮਨ ਦਾ ਕੋਹੜ ਸਾਧ ਸੰਗਤ ਇਹਦਾ ਤਾਂ ਕਹਿਣਾ ਹੀ ਕੀ, ਹਉਮੈ ਦੀਰਘ ਰੋਗ ਦਾਰੂ ਵੀ ਸਮਾ ਹੈ। ਸੋ ਇਤਿਆਦਿ ਗੁਰੂ ਜੀ ਨੇ ਦੱਸਿਆ ਜਿਹੜਾ ਹਉਮੈ ਦੇ ਹੰਤਾ ਦੇ ਮਮਤਾ ਹੈ, ਵਾਸਤਵ ਇਹ ਅਣਹੋਈ ਹੈ। ਅਣਹੋਈ ਵਸਤੂ ਕਿਵੇਂ ਦੁੱਖ ਦਾ ਕਾਰਨ ਹੋ ਜਾਂਦੀ ਹੈ? ਸਾਧ ਸੰਗਤ, ਅਣਹੋਈ ਵਸਤੂ ਵੀ ਬਹੁਤ ਦੁੱਖ ਦਾ ਕਾਰਨ ਬਣ ਜਾਇਆ ਕਰਦੀ ਹੈ। ਮਟਕ ਚਾਨਣੇ ਵਿੱਚ ਨਾ ਅੰਧੇਰਾ ਹੈ ਨਾ ਚਾਨਣਾ ਹੈ ਅੱਛੀ ਤਰ੍ਹਾਂ, ਇੱਕ ਰੱਸੀ ਪਈ ਹੋਵੇ, ਹਾਲਾਂਕਿ ਰੱਸੀ ਤਿੰਨ ਕਾਲ ਸੱਪ ਨਹੀਂ ਹੋਈ, ਕਿਸੇ ਪੁਰਸ਼ ਨੂੰ ਭਰਮ ਪੈ ਜਾਵੇ ਵੀ ਇਹ ਸੱਪ ਪਿਆ ਹੋਇਆ, ਕਿਤਨਾ ਦੁੱਖ ਦਾ ਕਾਰਨ ਬਣ ਜਾਂਦਾ। ਆਪਣੇ ਆਪ ਹੀ ਦੱਸੋ, ਦਿਲ ਧੜਕਦਾ ਹੈ, ਸਰੀਰ ਨੂੰ ਕਾਂਬਾ ਛਿੜ ਜਾਂਦਾ ਹੈ, ਨੱਠਣ ਦੀ ਕੋਸ਼ਿਸ਼ ਕਰਦਾ ਹੈ ਜਾਂ ਉਸਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਕਿਤਨੇ ਝਗੜੇ ਛਿੜ ਜਾਂਦੇ ਹਨ, ਪਰ ਇਉਂ ਇਹ ਸਾਰੇ ਦੁੱਖ ਦੂਰ ਨਹੀਂ ਹੁੰਦੇ। ਕੁੱਟੀ ਚੱਲੋ, ਮਾਰੀ ਚੱਲੋ, ਜੇ ਤਾਂ ਸੱਪ ਹੁੰਦਾ ਤਾਂ ਮਰ ਜਾਏ, ਲੇਕਿਨ ਉਹ ਤਾਂ ਰੱਸੀ ਹੈ, ਸੱਪ ਹੋਇਆ ਹੀ ਨਹੀਂ ਕਦੇ ਰੱਸੀ ਵਿੱਚ। ਪਰ ਜਦੋਂ ਚਾਨਣਾ ਲਿਆ ਕੇ ਦੇਖਿਆ, ਰੱਸੀ ਵੀ ਰੱਸੀ ਨਿਕਲੀ, ਸਾਰੇ ਦੁੱਖ ਨਸ਼ਟ ਹੋ ਗਏ। ਇਸੀ ਤਰ੍ਹਾਂ ਇਹ ਅਣਹੋਈ ਚੀਜ਼ ਦੁੱਖ ਦਾ ਕਾਰਨ ਬਣ ਜਾਂਦੀ। ਅਣਹੋਈ ਹਉਮੈ ਤੈਨੂੰ ਚਿੰਬੜੀ ਹੋਈ ਹੈ, ਜਿਹੜੀ ਸਾਰੇ ਦੁੱਖਾਂ ਦਾ ਮੁੱਢ ਹੈ। ਹਉਮੈ ਦਾ ਇਲਾਜ ਵਾਹਿਗੁਰੂ ਨਾਮ ਦਾ ਅਭਿਆਸ ਹੈ। ਨਾਮ ਦਾ ਅਭਿਆਸ ਕਰਨਾ, ਵਿਚਾਰ ਪੂਰਵਕ ਦੇਹ ਹੰਤਾ ਦੇ ਮਮਤਾ ਦਾ ਪਰਿਤਿਆਗ ਕਰਨਾ, ਭਾਣਾ ਇਹੀ ਇਸ ਦਾ ਉਪਾਅ।